ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਜੀ, ਮੈਂ ਤੁਹਾਡੀ Monika Dhawan ਤੁਹਾਡੇ ਚੈਨਲ ਨਾਲ ਜੁੜ ਚੁੱਕੀ ਹਾਂ, ਜੋ ਕਿ ਤੁਸੀਂ ਸਭ ਜਾਣਦੇ ਹੋ। ਤੁਹਾਡੇ ਚੈਨਲ ਦਾ ਨਾਮ Monika Dhawan Official ਹੈ। ਔਰ ਬਹੁਤ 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 thank you so much ਮੇਰਾ ਪਰਿਵਾਰ Facebook and YouTube my family। ਤੁਸੀਂ ਮੇਰੇ ਬਹੁਤ ਜ਼ਿਆਦਾ ਫੋਟੋਜ਼ ਤੇ ਕਮੈਂਟਸ ਦੇ ਰਹੇ ਹੋ, ਬਹੁਤ ਫੋਟੋ ਨੂੰ ਵਧੀਆ ਸਮਝ ਰਹੇ ਹੋ, ਬਹੁਤ ਫੋਟੋਜ਼ ਤੇ ਲਾਈਕ ਭੇਜ ਰਹੇ ਹੋ। ਤੇ ਤੁਹਾਨੂੰ ਪਤਾ ਸਭ ਤੋਂ ਜ਼ਿਆਦਾ ਖੁਸ਼ੀ ਕਦੋਂ ਹੁੰਦੀ ਹੈ? ਲਾਈਕ ਐਂਡ ਕਮੈਂਟਸ ਦੇਖ ਕੇ ਨਹੀਂ, ਜਿੰਨੀ ਖੁਸ਼ੀ ਹੁੰਦੀ ਹੈ ਕਿ ਮੇਰਾ ਪਰਿਵਾਰ ਫੇਸਬੁੱਕ ਮੈਨੂੰ ਪਸੰਦ ਕਰ ਰਿਹਾ ਹੈ, ਮੇਰੀ ਹਰ ਇੱਕ ਵੀਡੀਓਜ਼ ਨੂੰ ਬਹੁਤ ਸਪੋਰਟ ਦੇ ਰਹੇ ਹੋ। ਤੇ ਤੁਹਾਨੂੰ ਪਤਾ ਸਭ ਤੋਂ ਜ਼ਿਆਦਾ ਉਸ ਟਾਈਮ ਵਧੀਆ ਕਦੋਂ ਲੱਗਦਾ ਹੈ ਕਿ ਜਦੋਂ ਤੁਹਾਡੇ ਵਰਗਿਆਂ ਦੀ ਅੱਛੀ ਸੋਚ ਵਾਲੇ ਇਨਸਾਨ ਮੇਰੇ ਨਾਲ ਜੁੜੇ ਹੋਣ। ਮੈਂ ਸਾਰਿਆਂ ਨੂੰ ਨਹੀਂ ਕਹਿੰਦੀ, ਕੋਈ ਕੋਈ ਇਨਸਾਨ ਅੱਛੀ ਸੋਚ ਨਾਲ ਜੁੜੇ ਹੋਣ। ਵੈਸੇ ਤਾਂ ਵੇਖਿਆ ਜਾਵੇ ਤਾਂ ਸੋਚ ਤੇ ਹਰ ਇੱਕ ਦੀ ਅੱਛੀ ਹੀ ਹੁੰਦੀ ਹੈ, ਸਿਰਫ ਫਰਕ ਇੰਨਾ ਹੈ ਕਿ ਸਮਝਣ ਲੱਗਿਆ ਥੋੜ੍ਹਾ ਸਮਾਂ ਜ਼ਰੂਰ ਲੱਗ ਜਾਂਦਾ ਹੈ। ਬਟ ਇਨਸਾਨ ਕਦੀ ਵੀ, ਕੋਈ ਵੀ, ਚਾਹੇ ਮਾੜਾ ਹੈ ਚਾਹੇ ਚੰਗਾ, ਢਿੱਡ ਦਾ ਕਦੀ ਮਾੜਾ ਨਹੀਂ ਹੁੰਦਾ। ਸਿਰਫ ਉਹਦੀ ਥੋਟ, ਉਹਦੀ ਸੋਚ ਨੂੰ ਸਮਝਣਾ ਪੈਂਦਾ ਹੈ ਕਿ ਉਹਦੀ ਸੋਚ ਕਿਸ ਲੈਵਲ ਦੀ ਹੈ, ਕਿਸ ਤਰ੍ਹਾਂ ਸੋਚਦਾ ਹੈ, ਕਿਸ ਤਰ੍ਹਾਂ ਨਹੀਂ ਸੋਚਦਾ। ਤੇ ਤੁਸੀਂ ਤਾਂ ਜਾਣਦੇ ਹੀ ਹੋ, ਮੈਂ ਜਿਹੜਾ ਮੇਰਾ YouTube family ਪਰਿਵਾਰ ਹੈ ਜਾਂ ਮੇਰਾ Facebook ਪਰਿਵਾਰ ਫੈਮਿਲੀ ਹੈ, ਪਤਾ ਨਹੀਂ ਕੌਣ ਕੌਣ ਲੋਕ ਬਹੁਤ ਬਹੁਤ ਦੂਰੋਂ ਜੁੜੇ ਹੋਏ ਨੇ, ਰਾਜਸਥਾਨ ਸਿਟੀ, ਦੁਬਈ ਸਿਟੀ ਤੋਂ। ਐਂਡ ਇੱਕ ਦੋ ਵਾਰ ਮੈਂ ਜਦੋਂ ਲਾਈਵ ਹੋਈ ਸੀ ਉਸ ਟਾਈਮ ਉਹਨਾਂ ਨੇ ਉਦੋਂ ਵੀ ਮੈਨੂੰ ਕਿਹਾ ਸੀ ਕਿ ਅਸੀਂ ਮਤਲਬ ਉਸ ਸਿਟੀ ਤੋਂ ਬੋਲਦੇ ਹਾਂ ਜਾਂ ਉਸ ਸਿਟੀ ਤੋਂ ਬੋਲਦੇ ਹਾਂ। ਤੇ ਤੁਹਾਨੂੰ ਪਤਾ ਮੈਸੇਂਜਰ ਦੇ ਉੱਪਰ ਬਹੁਤ ਸਾਰਾ ਦੋ, ਤਿੰਨ, ਚਾਰ ਖਾਸ ਜਿਹੜੇ ਮੇਰੇ ਨੌਨ ਲਾਈਵ, ਮੇਰੇ ਲਾਈਵ ਵਿੱਚ ਆਉਂਦੇ ਨੇ, ਉਹਨਾਂ ਨੇ ਮੈਨੂੰ ਕਿਹਾ ਕਿ ਮੋਨਿਕਾ ਮੈਮ, ਕੀ ਗੱਲ ਹੈ, ਅੱਜ ਕੱਲ੍ਹ ਤੁਸੀਂ ਲਾਈਵ ਨਹੀਂ ਹੋ ਰਹੇ, ਸੰਡੇ ਦੇ ਸੰਡੇ ਟਾਈਮ ਹੁੰਦਾ ਸੀ ਤੁਹਾਡਾ ਲਾਈਵ ਹੋਣ ਦਾ। ਤੇ ਮੈਂ ਉਹਨਾਂ ਨੂੰ ਵੀ ਕਲੀਅਰ ਕਰ ਦਵਾਂ ਜੀ, ਲਾਈਵ ਹੋਣਾ ਮੈਂ ਜ਼ਰੂਰੀ ਸਮਝਦੀ ਹਾਂ, ਪਰ ਤੁਹਾਨੂੰ ਮੈਂ ਦੱਸ ਦਵਾਂ ਕਿ ਉਹ ਜੋ ਲੜਕੀ ਸਾਡੀ ਕੰਮ ਵਾਲੀ ਸੀ ਤੇ ਉਹਦੇ ਕਾਰਨ ਥੋੜ੍ਹਾ ਜਿਹਾ ਗੋਲਮੋਲ ਗੋਲਮੋਲ ਸਟੋਰੀ ਚੱਲੀ ਜਾ ਰਹੀ ਹੈ, ਤੇ ਜਿਸ ਕਾਰਨ ਥੋੜ੍ਹਾ ਜਿਹਾ ਹਜੇ ਵੀ ਤੁਹਾਨੂੰ ਮੈਂ ਦੱਸਿਆ ਸੀ 100 ਦੇ ਵਿੱਚੋਂ ਸਿਰਫ 20% ਜਿਹੜਾ ਰਹਿ ਗਿਆ ਤੇ 80% ਦਾ ਮਾਮਲਾ ਸੁਲਝ ਚੁੱਕਿਆ ਹੈ। ਤੇ ਸਿਰਫ ਉਹਦੀ ਹੀ ਗੜਬੜ ਕਾਰਨ ਅੱਗੇ ਪਿੱਛੇ ਟਾਈਮ ਪੀਰੀਅਡ ਹੋ ਜਾਂਦਾ ਹੈ। ਤੇ ਬਹੁਤ ਜਲਦੀ ਮੈਂ ਆਪਣੀ ਪਰਿਵਾਰ Facebook and YouTube my family ਨਾਲ ਲਾਈਵ ਹੋਵਾਂਗੀ ਬਹੁਤ ਹੀ ਜਲਦੀ। ਤੇ ਕੋਸ਼ਿਸ਼ ਕਰਾਂਗੀ ਕਿ ਇਸ ਹਫਤੇ ਵਿੱਚ ਜੇ ਹੋ ਸਕਿਆ ਤਾਂ ਮੈਂ ਇੱਕ ਵਾਰ ਤੁਹਾਡੇ ਨਾਲ ਲਾਈਵ ਹੋ ਕੇ ਜ਼ਰੂਰ ਗੱਲਬਾਤ ਕਰਾਂਗੀ। ਬਾਕੀ ਕੋਈ ਵੀ ਮੈਸੇਜ, ਸੁਨੇਹਾ ਤੁਸੀਂ ਮੈਨੂੰ ਦੇਣਾ ਹੋਵੇ ਤੇ ਮੇਰਾ ਲਾਈਵ ਫੋਟੋਜ਼ ਦੇ ਵਿੱਚ ਦੇ ਸਕਦੇ ਹੋ। ਤੇ ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਦੱਸ ਦਵਾਂ, ਅੱਜ ਪਹਿਲਾ ਸਾਵਣ ਹੈ ਤੇ ਤੁਹਾਨੂੰ ਸਾਵਣ ਦੇ ਮਹੀਨੇ ਦੀਆਂ ਬਹੁਤ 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 ਸਾਰੀਆਂ ਮੁਬਾਰਕਾਂ ਹੋਣ। ਤੇ ਸਭ ਤੋਂ ਵੱਡੀ ਗੱਲ, ਪਰਮਾਤਮਾ ਕਰੇ ਤੁਹਾਡੇ ਸਾਵਣ ਦੇ ਦਿਨ ਜਿਹੜੇ ਹੈ, ਸੋਮਵਾਰੀ ਦਿਨ ਹੈ, ਸ਼ਿਵ ਭਗਵਾਨ ਜੀ ਤੁਹਾਡੇ ਪਰਿਵਾਰ ਤੇ, ਤੁਹਾਡੇ ਤੇ ਮਿਹਰ ਕਰਨ ਤੇ ਮਿਹਰ ਭਰਿਆ ਹੱਥ ਰੱਖਣ। ਤੇ ਬਾਕੀ ਜਿਹੜਾ ਵੀ ਤੁਹਾਡੀ ਮਨੋਕਾਮਨਾ ਹੈ ਸ਼ਿਵ ਸ਼ੰਕਰ ਦੇ ਪ੍ਰਤੀ, ਤੁਸੀਂ ਆਪਣੀ ਮਨੋਕਾਮਨਾ ਉਹ ਪਰਮਾਤਮਾ ਤੁਹਾਡੀ ਸੰਪੂਰਨ ਕਰੇ। ਤੇ ਸਭ ਤੋਂ ਵੱਡੀ ਗੱਲ ਕਿ ਫਸਟ ਸਾਵਣ, ਤੇ ਫਸਟ ਸਾਵਣ ਦਾ ਮੈਂ ਤੁਹਾਨੂੰ ਸਾਵਣ ਨੂੰ ਤੁਹਾਨੂੰ ਉਹਦੇ ਲਈ ਵਿਸ਼ ਕਰਦੀ ਹਾਂ ਤੇ ਮੁਬਾਰਕਾਂ ਦਿੰਦੀ ਹਾਂ। ਬਾਕੀ ਅੱਜ ਸੋਮਵਾਰ ਹੀ, ਫਸਟ ਸੋਮਵਾਰ, ਫਸਟ ਸਾਵਣ ਤੇ ਮਹੀਨਾ ਦੇਖੋ ਅੱਜ 14 ਤਾਰੀਖ ਜੁਲਾਈ ਦਾ ਮਹੀਨਾ ਹੈ। ਤੇ ਬਾਕੀ ਬਹੁਤ ਵਧੀਆ ਲੱਗਾ ਜੀ, ਬਹੁਤ ਵਧੀਆ ਲੱਗਾ। ਬਹੁਤ ਸਾਰਿਆਂ ਦਾ ਕਹਿਣਾ ਹੈ ਕਿ ਮੈਮ, ਮੈਸੇਂਜਰ ਤੇ ਤੁਸੀਂ ਮੈਸੇਜ ਨਹੀਂ ਦਿੰਦੇ ਹੈਗੇ, ਤੇ ਮੈਂ ਉਹਨਾਂ ਨੂੰ ਵੀ ਕਹਿ ਦੇਵਾਂ ਕਿ ਜਦੋਂ ਵੀ ਮੈਸੇਂਜਰ ਖੋਲ੍ਹਦੀ ਹਾਂ, ਮੈਂ ਮੈਸੇਜ ਦਿੰਦੀ ਹਾਂ, ਚਾਹੇ ਮੇਰਾ ਮੈਸੇਜ ਅੱਗੇ ਜਾਂਦਾ, ਚਾਹੇ ਪਿੱਛੇ ਨੂੰ ਜਾਂਦਾ, ਜਦੋਂ ਵੀ ਤੁਹਾਡੇ ਕੋਲ ਜਾਂਦਾ ਹੈ ਤੇ ਮੈਂ ਤੁਹਾਡੇ ਰਿਪਲਾਈ ਦਾ ਮੈਸੇਜ ਜ਼ਰੂਰ ਦਿੰਦੀ ਹਾਂ। ਬਾਕੀ ਤੁਸੀਂ ਥੋੜ੍ਹਾ ਮੈਨੂੰ ਵੀ ਕੋਸ਼ਿਸ਼ ਕਰਿਆ ਕਰੋ। ਮੈਂ ਘਰ ਦੇ ਵਿੱਚ ਇੱਕ ਨਾਰਮਲ ਇੱਕ ਹਾਊਸ ਵਾਈਫ ਹਾਂ, ਮੈਨੂੰ ਘਰ ਦਾ ਵੀ ਦੇਖਣਾ ਪੈਂਦਾ, ਮੈਨੂੰ ਕੰਮ ਦਾ ਵੀ ਦੇਖਣਾ ਪੈਂਦਾ, ਮੈਨੂੰ ਬੱਚਾ ਵੀ ਦੇਖਣਾ ਪੈਂਦਾ। ਅੱਜ ਦੇਖੋ ਸੋਮਵਾਰ ਦਾ ਦਿਨ ਹੈ, ਵਿਦਿਆ ਸਾਡਾ ਸਕੂਲ ਜਾ ਚੁੱਕਿਆ ਹੈ ਐਂਡ ਮੇਰੀ ਬੇਟੀ ਜਿਹੜੀ ਵੱਡੀ ਤੁਸੀਂ ਸਾਰਿਆਂ ਨੇ ਦੇਖੀ ਹੈ ਫੋਰਮੈਨ, ਉਹ ਵੀ ਸਕੂਲ ਜਾ ਚੁੱਕੀ ਹੈ। ਔਰ ਸਭ ਤੋਂ ਵੱਡੀ ਗੱਲ, ਅੱਜ ਮੇਰਾ ਪੁੱਤਰ ਵੀ ਸਕੂਲ ਜਾ ਰਿਹਾ ਹੈ ਤੇ ਮੇਰੇ ਪੁੱਤਰ ਨੇ ਆਪਣਾ ਸਕੂਲ ਦੇ ਵਿੱਚ, ਸਾਡੇ ਇੱਧਰ ਬੋਲੀ ਅੱਡਾ ਸਾਈਡ ਪੈਂਦਾ ਤੇ ਉੱਧਰ ਮਤਲਬ ਵਿਵੇਕ ਦਾ ਪਤਾ ਕੀਤਾ ਤੇ ਬਹੁਤ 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 ਮੁਸ਼ਕਿਲ ਨਾਲ ਵਿਵੇਕ ਦਾ ਜਿਹੜਾ ਕਿ ਪ੍ਰਾਈਵੇਟ ਦਾ ਪੇਪਰ ਸਿਸਟਮ ਸੀ, ਉਹ ਉਹਨਾਂ ਨੂੰ ਮੈਂ ਥੋੜ੍ਹਾ ਉਹਨੂੰ ਅਣਦੇਖਾ ਕਰ ਦਿੱਤਾ ਤਾਂ ਕਿ ਵਿਵੇਕ ਰੈਗੂਲਰ ਸਕੂਲ ਜਾਏਗਾ ਤੇ ਰੈਗੂਲਰ ਸਕੂਲ ਦੇ ਵਿੱਚ ਇਹਦਾ ਜਿਹੜਾ ਸਟੱਡੀ ਬੇਸ ਆ ਸੈੱਟ ਬੈਠੇਗਾ, ਸਟੱਡੀ ਬੇਸ ਸੈੱਟ ਬੈਠੇਗਾ ਤੇ ਫਿਰ ਹੀ ਉਹ ਆਪਣੇ ਜਿਹੜੇ ਐਗਜ਼ਾਮ ਆ ਜਾਂ ਪੇਪਰ ਆ ਦੇ ਪਾਏਗਾ। ਮੈਮ ਨੇ ਤੇ ਕਿਹਾ ਸੀ ਕਿ ਸਟੱਡੀ ਬਹੁਤ ਜ਼ਿਆਦਾ ਅੱਗੇ ਜਾ ਚੁੱਕੀ ਹੈ, ਬੱਚਾ ਲੇਟ ਹੈਗਾ, ਬਟ ਫਿਰ ਵੀ ਮੈਂ ਉਹਨਾਂ ਅੱਗੇ ਰਿਕੁਐਸਟ ਕੀਤੀ ਕਿ ਥੋੜ੍ਹੀ ਜਿਹੀ ਪ੍ਰੋਬਲਮ, ਥੋੜ੍ਹੀ ਇਸ਼ੂ ਕ੍ਰੀਏਟਸ ਹੋਣ ਕਾਰਨ ਨਹੀਂ ਸੈਟਿੰਗਸ ਬੈਠ ਪਾਈ। ਬਾਕੀ ਵਿਵੇਕ ਨੇ ਮੈਨੂੰ ਕਿਹਾ ਵੀ ਸੀ ਕਿ ਮਮਾ, ਪ੍ਰਾਈਵੇਟ ਪੇਪਰ ਮੈਨੂੰ ਰੈਗੂਲਰ ਸਕੂਲ ਦਾ ਕੰਪਲਸਰੀ ਹੈ। ਤੇ ਚਲੋ ਇਸ ਬਹਾਨੇ ਵਿਵੇਕ, ਚਲੋ ਅੱਜ ਤੋਂ ਜਿਹੜਾ ਵਿਵੇਕ ਦਾ ਐਡਮਿਸ਼ਨ ਸੈਟਿੰਗਸ ਹੋ ਜਾਏਗੀ ਤੇ ਫਿਰ ਵਿਵੇਕ ਵੀ ਜਿਹੜਾ ਸਕੂਲ ਚਲਾ ਜਾਏਗਾ ਤੇ ਉਸ ਤੋਂ ਜ਼ਿਆਦਾ ਫਿਰ ਹੋਰ ਜ਼ਿਆਦਾ ਮੇਰਾ ਕੰਮ ਵੱਧ ਜਾਏਗਾ, ਬਹੁਤ ਜ਼ਿਆਦਾ, ਕਿਉਂਕਿ ਪਹਿਲਾਂ ਛੋਟੀ ਦਾ ਟਿਫਨ ਰੈਡੀ ਕਰੋ, ਫਿਰ ਦੂਸਰੇ ਦਾ ਰੈਡੀ ਕਰੋ, ਫਿਰ ਤੀਸਰਾ ਰੈਡੀ ਕਰੋ, ਫਿਰ ਇਹਨਾਂ ਦਾ ਟਿਫਨ ਰੈਡੀ ਕਰੋ। ਤੇ ਟਿਫਨ ਦੇ ਚੱਕਰ ਦੇ ਵਿੱਚ ਤਾਂ ਮੈਨੂੰ ਲੱਗਦਾ ਰੋਜ਼ ਕਿਚਨ ਦੇ ਮੇਰੇ ਰੋਜ਼ ਡੇਲੀ 12 ਹੀ ਵੱਜਣ ਵਾਲੇ ਨੇ, ਐਸੀ ਕੋਈ ਗੱਲ ਨਹੀਂ ਹੈਗੀ। ਤੇ ਬਾਕੀ ਮੇਰਾ ਵੀਡੀਓ ਬਣਾਉਣ ਦਾ ਮਤਲਬ ਸਿਰਫ ਇਹੀ ਸੀ ਕਿ ਤੁਹਾਨੂੰ ਸਾਰਿਆਂ ਨੂੰ ਸਾਵਣ ਦੀ ਬਹੁਤ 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 ਮੁਬਾਰਕਾਂ ਤੇ ਸ਼ਿਵ ਭਗਵਾਨ ਜੀ, ਮੇਰੇ ਸ਼ਿਵ ਸ਼ੰਕਰ ਜੀ ਤੁਹਾਡੇ ਤੇ ਚੜ੍ਹਦੀ ਕਲਾ ਰੱਖਣ ਤੇ ਜਿਹੜੀਆਂ ਜਿਹੜੀਆਂ ਤੁਹਾਡੀਆਂ ਮਨੋਕਾਮਨਾ ਹੈ ਉਹਨਾਂ ਦੇ ਪ੍ਰਤੀ ਜੋ ਵੀ ਤੁਸੀਂ ਹੈ ਉਹ ਤੁਹਾਡੀਆਂ ਪਰਮਾਤਮਾ ਸੰਪੂਰਨ ਕਰਨ। ਤੇ ਬਾਕੀ ਅੱਜ ਅਸੀਂ ਵੀ ਖੀਰ ਦਾ ਪ੍ਰਸ਼ਾਦ ਬਣਾਵਾਂਗੇ, ਕਿਉਂਕਿ ਸਤਿਗੁਰੂ ਮਹਾਰਾਜ ਨੂੰ ਪਹਿਲੇ ਸਾਵਣ ਦਾ ਪ੍ਰਸ਼ਾਦ ਦੇਣਾ ਬਹੁਤ ਜ਼ਰੂਰੀ ਹੈ। ਤੇ ਲੋਕ ਬਹੁਤ ਜ਼ਿਆਦਾ ਮੰਦਰਾਂ ਦੇ ਦੀ ਦੇਖ ਲੈਣਾ ਜਾਂ ਗੁਰਦੁਆਰੇ ਸਾਈਡ ਦੇਖ ਲੈਣਾ, ਲੋਕ ਇਸ ਸਾਵਣ ਦੇ ਮਹੀਨੇ 'ਚ ਖੀਰ ਪੂੜੇ ਬਣਾਉਣਾ ਬਹੁਤ ਪਸੰਦ ਕਰਦੇ ਨੇ। ਬਾਕੀ ਪੂੜੇ ਤੇ ਮੈਂ ਨਹੀਂ ਬਣਾ ਪਾਵਾਂਗੀ, ਹਾਂ, ਪਰ ਮੈਂ ਖੀਰ ਜ਼ਰੂਰ ਬਣਾਵਾਂਗੀ ਤੇ ਆਪਣੇ ਸਤਿਗੁਰੂ ਮਹਾਰਾਜ ਜੀ ਨੂੰ ਜਿਹੜਾ ਵੀ ਹੈ ਕਿ ਮਿੱਠੇ ਦਾ ਪ੍ਰਸ਼ਾਦ ਦਾ ਭੋਗ ਮੈਂ ਜ਼ਰੂਰ ਉਹਨਾਂ ਨੂੰ ਸੰਪੂਰਨ ਕਰਾਂਗੀ। ਤੇ ਬਾਕੀ ਗੱਲਾਂ ਕਰਨ ਤੋਂ ਬਹੁਤ ਸਾਰੀਆਂ ਗੱਲਾਂ ਨੇ। ਤੇ ਦੇਖੋ ਜੀ, ਕੁਦਰਤ ਨੇ ਕੈਸੀ ਖੇਲ ਰਚਾਈ, ਮੌਸਮ ਇੱਕਦਮ ਬਦਲ ਚ ਆਈ। ਦੇਖੋ, ਸਵੇਰੇ ਮੌਸਮ ਬਹੁਤ ਜ਼ਿਆਦਾ ਮਤਲਬ ਨਾਰਮਲ ਸੀ, ਨਾਰਮਲ ਜਿਹਾ, ਤੇ ਹੁਣ ਦੇਖੋ ਇੱਕਦਮ ਕਾਲੀ ਘਟਾ ਛਾ ਗਈ ਹੈ, ਕਾਲੀ ਘਟਾ। ਇਹਦਾ ਮਤਲਬ ਕਿ ਕੁਦਰਤ ਜਿਹੜੀ ਹੈ ਨਾ, ਉਹ ਬੜੇ ਰੰਗ ਬਦਲਦੀ ਹੈ, ਕੋਈ ਇੱਧਰਲਾ ਰੰਗ, ਕੋਈ ਇੱਧਰਲਾ ਰੰਗ, ਕੋਈ ਇੱਧਰਲਾ ਰੰਗ।
ਤੇ ਇਸ ਲਈ ਇਹਦੇ ਰੰਗਾਂ ਦੇ ਵਿੱਚ ਰਾਜੀ ਰਵੋ ਤੇ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਬਾਕੀ ਤੁਹਾਡੀ ਮੋਨਿਕਾ ਧਵਨ ਤੁਹਾਡੇ ਚੈਨਲ ਨਾਲ ਜੁੜਦੀ ਰਹੇਗੀ। ਬਹੁਤ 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 thank you so much. ਤੁਸੀਂ ਮੋਨਿਕਾ ਨੂੰ ਇੰਨਾ ਪਿਆਰ ਦੇ ਰਹੇ ਹੋ ਤੇ ਆਪਣਾ ਪਿਆਰ ਇਸ ਤਰ੍ਹਾਂ ਹੀ ਦਿੰਦੇ ਰਹਿਣਾ। ਸੋ ਧੰਨਵਾਦ ਜੀ, ਸ਼ੁਕਰੀਆ, thank you so much. ਕਿਸੇ ਵੀ ਗੱਲਬਾਤ ਕਰਨ ਦੇ ਵਿੱਚ ਮੇਰੇ ਕੋਲ ਕੋਈ ਗਲਤੀ ਹੋ ਗਈ ਹੋਵੇ ਜਾਂ ਕੋਈ ਖਰਾਬੀ ਹੋ ਗਈ ਹੋਵੇ ਤਾਂ ਮੈਂ ਦਿਲੋਂ ਤੁਹਾਡੇ ਕੋਲੋਂ ਮਾਫੀ ਮੰਗਦੀ ਹਾਂ। So take care, bye bye ਜੀ।